ਤੁਹਾਡਾ ਕੀ ਕਹਿਣਾ?
ਬਸ ਭਗਵੰਤ ਮਾਨ ਹਰ ਮੁੱਦਿਆਂ ਤੇ ਫੇਲ ਹੋਇਆ। ਲੋਕਾਂ ਨੇ ਫਤਵਾ ਕਾਂਗਰਸ ਦੇ ਹੱਕ 'ਚ ਦਿੱਤਾ। ਭਗਵੰਤ ਮਾਨ ਨੂੰ ਕਾਂਗਰਸ ਦੀ ਐਡੀ ਵੱਡੀ ਜਿੱਤ ਤੋਂ ਬਾਅਦ ਜਿਹੜਾ 13-0 ਕਹਿੰਦਾ ਸੀ, ਉਹ ਕਹਿੰਦੇ ਪੀਤੀ ਖਾਧੀ 'ਚ ਕਹਿ ਬੈਠਾ ਸੀਗਾ। ਹੁਣ ਉਹਨੂੰ ਪਤਾ ਲੱਗ ਗਿਆ, ਉਹਨੂੰ ਅਸਤੀਫਾ ਦੇਣਾ ਚਾਹੀਦਾ। ਅੱਜ ਅਸੀਂ ਕਾਂਗਰਸ ਪਾਰਟੀ ਨੇ ਉਹਦਾ ਅਸਤੀਫਾ ਮੰਗਿਆ ਕਿ ਉਹਨੂੰ ਬਿਲਕੁਲ ਪੰਜਾਬ ਦੇ ਲੋਕਾਂ ਨੇ ਨਕਾਰ ਦਿੱਤਾ ਹੈ ਔਰ ਲੋਕਾਂ ਨੇ ਫਤਵਾ ਕਾਂਗਰਸ ਪਾਰਟੀ ਦੇ ਹੱਕ 'ਚ ਦਿੱਤਾ ਹੈ।
ਜਲੰਧਰ ਦੀ ਜਨਤਾ ਨੇ ਇੰਨਾ ਭਾਰੀ ਵਿਸ਼ਵਾਸ ਪ੍ਰਗਟ ਕੀਤਾ, ਉਸ ਬਾਰੇ ਦੱਸੋ।
ਇਹ ਸਾਰਾ ਹੀ ਭਗਵੰਤ ਮਾਨ ਦੀਆਂ ਨੀਤੀਆਂ, ਭਗਵੰਤ ਮਾਨ ਦੀਆਂ ਦਮਨਕਾਰੀ ਸਾਡੇ ਖਿਲਾਫ ਜ਼ਿਆਦਤੀਆਂ ਔਰ ਲੋਕ ਵਿਰੋਧੀ ਨੀਤੀਆਂ ਦੇ ਖਿਲਾਫ ਔਰ ਉਹਨਾਂ ਵੱਲੋਂ ਕੀਤੇ ਆਪਣੇ ਕਿਸੇ ਵੀ ਵਾਅਦੇ ਨੂੰ ਪੂਰਾ ਨਾ ਕਰਨਾ, ਅੱਜ ਲੋਕਾਂ ਨੇ ਉਹਨੂੰ ਬਿਲਕੁਲ ਨਕਾਰ ਦਿੱਤਾ। ਅਸਤੀਫਾ ਦੇਵੇ ਭਗਵੰਤ ਮਾਨ।
ਤੁਹਾਡਾ ਚਰਨਜੀਤ ਸਿੰਘ ਚੰਨੀ ਜਿਹੜੇ ਕਿ ਜਿੱਤ ਚੁੱਕੇ ਨੇ ਤੇ ਅਸੀਂ ਪ੍ਰਗਟ ਸਿੰਘ ਜਿਹੜੇ ਨੇ ਸਭ ਤੋਂ ਪਹਿਲਾਂ ਗਿਣਤੀ ਕੇਂਦਰ ਤੋਂ ਬਾਹਰ ਆਏ ਨੇ। ਸਰ, ਕਿਸੇ ਦਾ ਮੈਂਡੇਟ, ਜਿਹਦਾ ਵਿਸ਼ਵਾਸ ਜਤਾਇਆ ਕਾਂਗਰਸ ਦੇ ਉੱਤੇ ਜਲੰਧਰ ਜਨਤਾ ਨੇ, ਉਸ ਬਾਰੇ ਤੁਹਾਡਾ ਕੀ?
ਦੇਖੋ, ਬਹੁਤ ਵੱਡਾ ਮੈਂਡੇਟ ਦਿੱਤਾ ਹੈਗਾ। ਅਸੀਂ ਆਸ ਤਾਂ ਕਰਦੇ ਸੀ ਲੱਖ ਕੁ ਵੋਟ ਦੀ, ਪਰ ਲੋਕਾਂ ਨੇ ਬਹੁਤ ਵੱਡਾ ਮੈਂਡੇਟ ਦਿੱਤਾ ਹੈਗਾ। ਸੋ ਉਹਨਾਂ ਦਾ ਧੰਨਵਾਦ ਵੀ ਆ ਔਰ ਉਨੀ ਜ਼ਿੰਮੇਵਾਰੀ ਵੀ ਜਿਹੜੀ ਵੱਧ ਵੱਧ ਜਾਂਦੀ ਹੈ।
ਤੇ ਮੇਨ ਹੁਣ ਅਹਿਮ ਕਿਹੜੀ ਇਹੋ ਜਿਹੀਆਂ ਜ਼ਿੰਮੇਵਾਰੀਆਂ ਰਹਿਣਗੀਆਂ ਜਲੰਧਰ ਦੇ ਉੱਤੇ, ਜਲੰਧਰ ਦੇ ਸੁਧਾਰ ਵਾਸਤੇ?
ਦੇਖੋ, ਵੱਡੇ ਇਸ਼ੂਜ਼ ਜਿਹੜੇ ਆ ਉਹਨਾਂ ਤੇ ਕੰਮ ਕਰਨ ਦੀ ਜ਼ਰੂਰਤ ਹੈਗੀ ਆ, ਚਾਹੇ ਕੋਈ ਪੀਜੀਆਈ ਵਰਗਾ ਹਸਪੀਟਲ ਜਾਂ ਕੋਈ ਆਈਆਈਐਮ, ਇਹੋ ਜਿਹੀਆਂ ਇੰਸਟੀਟਿਊਸ਼ਨਸ ਜਿਹੜੀਆਂ, ਔਰ ਜੋ ਦੇਸ਼ ਦੀ ਸਰਕਾਰ ਦਾ ਪੰਜਾਬ ਪ੍ਰਤੀ ਨਜ਼ਰੀਆ ਹੈਗਾ ਉਹਦੇ ਤੇ ਕੰਮ ਕਰਨ ਦੀ ਜ਼ਰੂਰਤ ਹੈਗੀ।
ਤੇ ਜਿਹੜੇ ਵਿਰੋਧੀ ਸੀਗੇ ਉਹਨਾਂ ਬਾਰੇ ਤੁਹਾਡਾ ਕੀ ਸੁਨੇਹਾ?
ਮੈਂ ਕੁਝ ਨਹੀਂ ਕਹਿਣਾ ਚਾਹੁੰਦਾ। ਲੋਕਾਂ ਨੇ ਉਹਨਾਂ ਨੂੰ ਮੈਂਡੇਟ ਦੇ ਹੀ ਦਿੱਤਾ ਤੇ ਫਿਰ ਉਹਨਾਂ ਬਾਰੇ ਹੁਣ ਕੀ ਕਹੀਏ ਆਪਾਂ?
ਪਲੀਜ਼, ਤੁਹਾਡਾ ਕੀ ਕਹਿਣਾ?
ਬਸ ਭਗਵੰਤ ਮਾਨ ਹਰ ਮੁੱਦਿਆਂ ਤੇ ਫੇਲ ਹੋਇਆ। ਲੋਕਾਂ ਨੇ ਫਤਵਾ ਕਾਂਗਰਸ ਦੇ ਹੱਕ 'ਚ ਦਿੱਤਾ। ਭਗਵੰਤ ਮਾਨ ਨੂੰ ਕਾਂਗਰਸ ਦੀ ਐਡੀ ਵੱਡੀ ਜਿੱਤ ਤੋਂ ਬਾਅਦ ਜਿਹੜਾ 13-0 ਕਹਿੰਦਾ ਸੀ, ਉਹ ਕਹਿੰਦੇ ਪੀਤੀ ਖਾਧੀ 'ਚ ਕਹਿ ਬੈਠਾ ਸੀਗਾ। ਹੁਣ ਉਹਨੂੰ ਪਤਾ ਲੱਗ ਗਿਆ, ਉਹਨੂੰ ਅਸਤੀਫਾ ਦੇਣਾ ਚਾਹੀਦਾ। ਅੱਜ ਅਸੀਂ ਕਾਂਗਰਸ ਪਾਰਟੀ ਨੇ ਉਹਦਾ ਅਸਤੀਫਾ ਮੰਗਿਆ ਕਿ ਉਹਨੂੰ ਬਿਲਕੁਲ ਪੰਜਾਬ ਦੇ ਲੋਕਾਂ ਨੇ ਨਕਾਰ ਦਿੱਤਾ ਹੈ ਔਰ ਲੋਕਾਂ ਨੇ ਫਤਵਾ ਕਾਂਗਰਸ ਪਾਰਟੀ ਦੇ ਹੱਕ 'ਚ ਦਿੱਤਾ ਹੈ।
ਜਲੰਧਰ ਦੀ ਜਨਤਾ ਨੇ ਇੰਨਾ ਭਾਰੀ ਵਿਸ਼ਵਾਸ ਪ੍ਰਗਟ ਕੀਤਾ, ਉਸ ਬਾਰੇ ਦੱਸੋ।
ਇਹ ਸਾਰਾ ਹੀ ਭਗਵੰਤ ਮਾਨ ਦੀਆਂ ਨੀਤੀਆਂ, ਭਗਵੰਤ ਮਾਨ ਦੀਆਂ ਦਮਨਕਾਰੀ ਸਾਡੇ ਖਿਲਾਫ ਜ਼ਿਆਦਤੀਆਂ ਔਰ ਲੋਕ ਵਿਰੋਧੀ ਨੀਤੀਆਂ ਦੇ ਖਿਲਾਫ ਔਰ ਉਹਨਾਂ ਵੱਲੋਂ ਕੀਤੇ ਆਪਣੇ ਕਿਸੇ ਵੀ ਵਾਅਦੇ ਨੂੰ ਪੂਰਾ ਨਾ ਕਰਨਾ, ਅੱਜ ਲੋਕਾਂ ਨੇ ਉਹਨੂੰ ਬਿਲਕੁਲ ਨਕਾਰ ਦਿੱਤਾ। ਅਸਤੀਫਾ ਦੇਵੇ ਭਗਵੰਤ ਮਾਨ।
ਗਲਤ ਕਰਦਾ ਉਹਦੇ ਖਿਲਾਫ ਖੜੇ ਹੁੰਦੇ ਔਰ ਪੰਜਾਬੀਆਂ ਨੇ ਇਹ ਗੱਲ ਸਾਬਤ ਕਰ ਦਿੱਤੀ ਹੈ। ਅੱਜ ਦੇਖੋ, ਲੋਕਾਂ ਨੇ ਦੱਸ ਦਿੱਤਾ ਕਿ ਜਿਹੜਾ 13-0 ਵਾਲਾ ਰੌਲਾ ਸੀਗਾ ਨਾ, ਉਹ ਬਿਲਕੁਲ ਉਹਨੂੰ ਜ਼ੀਰੋ ਕਰ ਦਿੱਤਾ। ਜਿਹੜਾ ਵੀ ਪੰਜਾਬੀਆਂ ਨਾਲ ਗਲਤ ਕਰੂਗਾ, ਪੰਜਾਬੀ ਡਟ ਕੇ ਖੜਦੇ ਆ ਔਰ ਪੰਜਾਬੀਆਂ ਨੇ ਅੱਜ ਵੀ ਦਿਖਾ ਲਿਆ, ਕਿਉਂਕਿ ਵੱਡੀ ਗੱਲ ਰਹੀ, ਇਹਨਾਂ ਨੇ ਤਾਂ ਮੀਡੀਆ ਨੂੰ ਵੀ ਹੱਥ ਪਾ ਲਿਆ ਆ। ਪਿੱਛੇ ਜਿਹੇ ਅਜੀਤ ਵਾਲਿਆਂ ਨਾਲ ਉੱਤੇ ਪਰਚਾ ਦਰਜ ਕਰਨਾ, ਇਹ ਦਿਖਾ ਦਿੱਤਾ ਸੀ ਕਿ ਅਸੀਂ ਡਰਾ ਰਹੇ ਹਾਂ, ਸਾਡੇ ਪੱਲੇ ਕੱਖ ਨਹੀਂ, ਪਰ ਲੋਕਾਂ ਨੇ ਜਿਹੜਾ ਫੈਸਲਾ ਦਿੱਤਾ, ਸੋ ਮੈਂ ਬਹੁਤ ਖੁਸ਼ ਹਾਂ ਜੀ। So thank you very much ਤੁਹਾਡਾ ਵੀ ਜੀ ਬਹੁਤ ਬਹੁਤ।
ਸੋ ਇਹ ਸਨ ਸਾਡੇ ਨਾਲ ਜਲੰਧਰ ਕੈਂਟ ਹਲਕੇ ਤੋਂ ਐਮਐਲਏ ਪ੍ਰਗਟ ਸਿੰਘ ਤੇ ਨਾਲ ਆਦਮਪੁਰ ਹਲਕੇ ਤੋਂ ਐਮਐਲਏ ਕੋਟਲੀ। ਸੋ ਜਿਹੜਾ ਇੰਨਾ ਵੱਡਾ ਜਿਹੜਾ ਫਤਵਾ ਦਿੱਤਾ, ਜਿਹੜਾ ਇੰਨੇ ਵੱਡਾ ਮੈਂਡੇਟ ਦਿੱਤਾ ਹੈ ਕਾਂਗਰਸ ਨੂੰ, ਉਸ ਦਾ ਜਿਹੜਾ ਹੈ ਕਿ ਕਾਂਗਰਸ ਸਰਕਾਰ ਦਾ ਜਿਹੜਾ ਅਸਰ ਜਿਹੜਾ ਦੇਖਣ ਨੂੰ ਨਜ਼ਰ ਆ ਰਿਹਾ ਹੈ। ਤੇ ਜਿਹੜਾ ਜਲੰਧਰ ਦੀ ਹੁਣ ਆਉਣ ਵਾਲੇ ਸਮੇਂ ਵਿੱਚ ਦੇਖਣਾ ਇਹ ਹੋਵੇਗਾ ਕਿ ਜਿਹੜਾ ਵਿਸ਼ਵਾਸ ਪ੍ਰਗਟ ਕੀਤਾ ਹੈ ਜਲੰਧਰ ਦੀ ਜਨਤਾ ਨੇ ਚਰਨਜੀਤ ਸਿੰਘ ਚੰਨੀ ਦੇ ਉੱਤੇ, ਕਿ ਉਹ ਉਸ ਤੇ ਖਰੇ ਉਤਰਦੇ ਆ ਜਾਂ ਨਹੀਂ।